ਦੀਨ ਦੁਖੀ ਦੇ ਕਸ਼ਟ ਮਿਟਾਇਓ, ਸਭ ਦੇ ਕੰਮ ਵਿੱਚ ਬਰਕਤ ਪਾਇਓ। ਭਾਵੇਂ ਰੁੱਖੀ ਜਾਂ ਮਿੱਸੀ ਹੋਵੇ, ਕੋਈ ਨਾ ਜੱਗ ਤੇ ਭੁੱਖਾ ਸੋਵੇ। ਭਾਵੇਂ ਦਾਤਿਆ ਦੇਰ ਕਰੀਂ, ਪਰ ਸਭ ਤੇ ਮਾਲਕਾ ਮੇਰੇ ਦਾਤਿਆ ਮਿਹਰ ਕਰੀਂ, ਮੇਰੇ ਸੱਚੇ ਪਾਤਸ਼ਾਹ ਮਿਹਰ ਕਰੀਂ, ਸਭ ਤੇ ਦਾਤਾ ਮਿਹਰ ਕਰੀਂ। ਸਤਨਾਮ।
ਬਾਬਾ ਜੀ, ਚੋਲਾ ਸਾਹਿਬ ਦੇ ਪਵਿੱਤਰ ਮੇਲੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੱਖਣ ਸਿੰਘ ਸਰਪੰਚ, ਸਾਬਕਾ ਸਰਪੰਚ ਪਿੰਡ ਖਾਨੋਵਾਲ ਦਾ ਹਾਂ ਕਿ ਇੱਕ ਮੇਲੇ ਦੇ ਉੱਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਇਲਾਕਾ ਨਿਵਾਸੀਆਂ, ਪਿੰਡ ਨਗਰ ਵਾਸੀਆਂ ਤੇ ਸਾਰੀਆਂ ਆਈਆਂ ਸੰਗਤਾਂ ਨੂੰ ਬਹੁਤ ਬਹੁਤ। ਇਹ ਛੈਣੀ ਖੰਡਿਆਲਿਆਂ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਦਾ ਚੋਲਾ ਸਾਹਿਬ ਦੀ ਸੰਗਤ ਆਉਂਦੀ ਹੈ ਤੇ ਉਦੋਂ ਆਣ ਕੇ ਫਿਰ ਰਸਤੇ ਦੇ ਵਿੱਚ ਰੁਕਦੀ ਰੁਕਦੀ ਆਣ ਕੇ ਇੱਕ ਸਟੇ ਇਹਨਾਂ ਦਾ ਲਾਸਟ ਸਟੇ ਜਿਹੜਾ ਵਾ ਘੁੰਮਣ ਕਲਾਂ ਹੁੰਦਾ ਹੈ, ਤੇ ਉੱਥੋਂ ਚੱਲ ਕੇ ਡੇਰਾ ਬਾਬਾ ਨਾਨਕ ਸਾਹਿਬ ਪਹੁੰਚਦੀ ਆ। ਇਸ ਕਰਕੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਆ ਤੇ ਬੜੀ ਖੁਸ਼ੀਆਂ ਦੀਆਂ ਗੱਲਾਂ ਨੇ ਕਿ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਮੰਨਣੀਆਂ ਚਾਹੀਦੀਆਂ ਨੇ ਤੇ ਇਹ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਇਸ ਮੇਲੇ ਦੇ ਵਿੱਚ ਵੱਧ ਤੋਂ ਚੜ੍ਹ ਕੇ ਹਿੱਸਾ ਲੈਣ ਤੇ ਬੜੇ ਆਰਾਮ ਦੇ ਨਾਲ ਸਾਰੀਆਂ ਸੰਗਤਾਂ ਦੇ ਸੇਵਾ ਕਰਨ ਜਿੰਨੀ ਕਰ ਸਕਦੇ ਆ, ਤੇ ਤਗੜੇ ਹੋ ਕੇ ਨਾਲ ਦਰਸ਼ਨ ਕਰਦੇ ਕਰਦੇ ਕੋਈ ਹੁੱਲੜਬਾਜ਼ੀ ਨਾ ਹੋਵੇ, ਕਿਸੇ ਕਿਸਮ ਦਾ ਕੋਈ ਨਸ਼ਾ ਕਰਕੇ ਨਾ ਆਵੇ। ਹਾਂਜੀ, ਇਹ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।